ਸਤਿ ਸ਼੍ਰੀ ਅਕਾਲ Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਹੜ੍ਹਾਂ ਦੀ ਲਪੇਟ 'ਚ ਆਏ ਸਤਲੁਜ ਦਰਿਆ ਦੇ ਕਈ ਪਿੰਡ, ਸੈਂਕੜੇ ਏਕੜ ਫਸਲ ਡੁੱਬੀ। ਡੀਸੀ ਦੀਪ ਸ਼ਿਖਾ ਸ਼ਰਮਾ ਨੇ ਹਾਲਾਤ ਦਾ ਲਿਆ ਜਾਇਜ਼ਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਆਜ਼ਾਦੀ ਦਿਹਾੜੇ ਤੇ ਰਾਸ਼ਟਰੀ ਸਨਮਾਨ ਦੇਣ ਲਈ ਲਾਲ ਕਿਲੇ ਦੇ ਸੱਦੇ ਸਿੱਖ ਸਰਪੰਚ ਦਾ ਕੀਤਾ ਅਪਮਾਨ। ਸ਼੍ਰੀ ਸਾਹਿਬ ਪਾਏ ਹੋਣ ਕਰਕੇ ਨਹੀਂ ਦਿੱਤੀ ਐਂਟਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਸੀਐਮ ਮਾਨ ਨੇ ਪੰਜਾਬ ਪੁਲਿਸ ਲਈ ਨਵੀਂ ਰਿਵਾਰਡ ਪਾਲਿਸੀ ਦਾ ਐਲਾਨ ਕੀਤਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਜਲੰਧਰ 'ਚ 6 ਮਹੀਨੇ ਦੀ ਬੱਚੀ ਦਾ ਬੇਰਹਿਮੀ ਨਾਲ ਕਤਲ। ਨਾਨਾ ਨਾਨੀ ਨੇ ਗਲਾ ਘੁੱਟ ਕੇ ਕੀਤਾ ਕਤਲ। ਹੈਰਾਨ ਕਰ ਦੇਵੇਗੀ ਇਸ ਪਿੱਛੇ ਦੀ ਅਸਲ ਸੱਚਾਈ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੁਤਿਨ ਨੇ ਟਰੰਪ ਦੇ ਖੋਲ੍ਹੀ ਪੋਲ। ਭਾਰਤ ਨੂੰ ਧਮਕਾ ਕੇ ਅਮਰੀਕਾ ਖੁਦ ਰੂਸ ਨਾਲ ਕਰ ਰਿਹਾ ਹੈ ਵੱਡਾ ਕਾਰੋਬਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਬਦਲ ਜਾਵੇਗਾ ਪੀਐਮਓ ਦਾ ਪਤਾ। 78 ਸਾਲ ਮਗਰੋਂ ਇਸ ਨਵੀਂ ਜਗ੍ਹਾ ਤੇ ਸ਼ਿਫਟ ਹੋਣ ਵਾਲਾ ਹੈ ਪ੍ਰਧਾਨ ਮੰਤਰੀ ਦਾ ਦਫ਼ਤਰ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਹੜ੍ਹ ਦੀ ਚਪੇਟ 'ਚ ਆਏ ਪੰਜਾਬ ਦੇ ਕਈ ਇਲਾਕੇ। ਰਾਵੀ ਵਿੱਚ ਛੱਡਿਆ 1.5 ਲੱਖ ਕਿਊਸਿਕ ਪਾਣੀ। ਬਿਆਸ ਸਤਲੁਜ 'ਚ ਵੀ ਵਧਿਆ ਪਾਣੀ। ਤਿੰਨ ਜ਼ਿਲ੍ਹਿਆਂ 'ਚ ਯੈਲੋ ਅਲਰਟ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਲਾਡੋਵਾਲ ਟੋਲ ਪਲਾਜ਼ੇ ਤੇ ਕਬੱਡੀ ਖਿਡਾਰੀ ਨੇ ਕਰਤਾ ਕਾਂਡ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਸੋਮਵਾਰ ਤੋਂ ਬਾਅਦ ਬੁੱਧਵਾਰ ਨੂੰ ਵੀ ਛੁੱਟੀ ਦਾ ਐਲਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੀਟਿੰਗ ਹਾਲ 'ਚ ਤਾਲਾ ਲੱਗਣ ਤੇ ਵਿਵਾਦ। ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰੈਸ ਕਾਨਫਰੰਸ ਪੁੱਜੇ ਤਾਂ ਮਿਲਿਆ ਗੇਟ ਬੰਦ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੰਡੀ 'ਚ ਬੱਦਲ ਫਟਣ ਨਾਲ ਮਚਿਆ ਹਾਹਾਕਾਰ। ਚਾਰੇ ਪਾਸੇ ਸਿਰਫ ਤਬਾਹੀ ਹੀ ਤਬਾਹੀ, ਘਰ ਦੇ ਦੁਕਾਨਾਂ 'ਚ ਭਰਿਆ ਮਲਬਾ। ਅਗਲੀ ਖਬਰ ਦੀ ਗੱਲ ਕਰਦੇ ਹਾਂ। ਪੰਜਾਬ 'ਚ ਪੀਆਰਟੀਸੀ ਤੇ ਪਨ ਬੱਸ ਦੀ ਹੜਤਾਲ ਹੋਈ ਖਤਮ। ਸਰਕਾਰ ਤੋਂ ਚਿੱਠੀ ਮਿਲਣ ਮਗਰੋਂ ਲਿਆ ਫੈਸਲਾ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।